ਚੰਦ ਵਰਗਾ ਭਾਈ ਗਵਾਤਾ। ਹਾਏ ਵੇ, ਇੱਕ ਨਸ਼ੇੜੀ ਬੰਦੇ ਨੇ 7 ਫੁੱਟ ਦਾ ਗੱਭਰੂ ਗਵਾ। ਪਹਿਲਾਂ ਪਿਆ ਉਹੀ ਰਹਿ ਗਿਆ ਤੂੰ ਵੇ ਕਮੀਣਾ। ਹਾਏ ਵੇ, ਤੇਰੇ ਕਿੱਥੇ ਜਾਣ ਲੱਗੂ ਵੇ। ਵੇ ਅੱਜ ਇੱਕ ਭੈਣ ਦੀ ਧਰਤੀ ਤੁਹਾਨੂੰ ਮਾਰ ਦੂ ਵੇ। ਵੇ ਸੂਰਮੇ ਨੂੰ ਸਾਹਮਣੇ ਟੱਕਰ ਦੇ ਵੇ ਆ ਕੇ ਤੁਸੀਂ। ਹਾਏ ਵੇ ਗਦਾਰੋ, ਮਗਰੋਂ ਕੱਲਾ ਢਾਹ ਲਿਆ ਤੁਸੀਂ।
ਬਹੁਤ ਕਾਲਾ ਦਿਨ ਹੈ ਪੰਜਾਬ ਸਰਕਾਰ ਦੇ ਲਈ, ਕਿਉਂਕਿ ਸਰਕਾਰ ਨੇ ਜਾਣਬੁੱਝ ਕੇ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਖਾਸ ਕਰਕੇ ਲਾਭ ਉੱਗੋਕੇ ਨੇ ਇਹ ਕਰਵਾਇਆ ਕੰਮ, ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਵੀ ਦੇਖਦੇ ਰਹੇ ਆ, ਸੰਗਤਾਂ ਵੀ ਦੇਖਦੇ ਨੇ, ਜਿਸ ਵੀ ਪੰਚਾਇਤ ਦੇ ਨਾਲ, ਜਿਸ ਵੀ ਸਰਪੰਚ ਦੇ ਨਾਲ ਸਮੇਂ ਦੀ ਸਰਕਾਰ ਨੇ ਕੋਈ ਗਲਤ ਵਿਵਹਾਰ ਕੀਤਾ ਜਾਂ ਕਿਸੇ ਭੈਣ ਭਰਾ ਦੇ ਨਾਲ ਗਲਤ ਵਿਵਹਾਰ ਕੀਤਾ, ਉਹ ਲੋਕ ਹਿੱਤਾਂ ਦੇ ਲਈ ਹਮੇਸ਼ਾ ਲੜਦਾ ਸੀ, ਹਮੇਸ਼ਾ ਆਵਾਜ਼ ਬੁਲੰਦ ਕਰਦਾ ਸੀ। ਉਹ ਨਿਧੜਕ ਜਰਨੈਲ ਸੀ। ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਲਗਾਤਾਰ ਉਹ 21-22 ਤੋਂ ਜੁੜਿਆ ਹੋਇਆ ਸੀਗਾ ਔਰ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਕਈ ਵਾਰ ਨਾਲ ਜਾ ਕੇ ਜਾਂ ਉਹਦੀ ਐਪਲੀਕੇਸ਼ਨ ਅਸੀਂ ਰਿਕਮੈਂਡ ਕਰਕੇ ਪ੍ਰਸ਼ਾਸਨ ਨੂੰ ਵੀ ਦਿੱਤੀਆਂ ਉਸ ਵਕਤ ਜਿਹੜੇ ਐਸਐਸਪੀ ਸੀ ਜਾਂ ਡੀਸੀ ਸੀ ਉਸ ਸਮੇਂ ਦੇ, ਕਿ ਵੀ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ ਜਾਂ ਇਹਦਾ ਅਸਲਾ ਜਿਹੜਾ ਹੈਗਾ ਇਹਨੂੰ ਦਿੱਤਾ ਜਾਵੇ, ਪਰ ਉਹ ਨਹੀਂ ਮਿਲਿਆ ਉਹਨੂੰ।
ਪਰ ਜਿਵੇਂ ਲੱਗ ਰਿਹਾ ਦੱਸਣ ਦੇ ਕਿ ਨਾਲ ਦਾ ਸਾਥੀ ਸੀ ਜਿਹਨੇ ਇਹ ਕਤਲ ਦਾ ਅੰਜਾਮ ਦਿੱਤਾ।
ਨਹੀਂ, ਸਾਥੀ ਕਿਉਂ ਸੀ? ਗਦਾਰ ਸੀ ਜਿਹੜੇ ਨੇ ਬੜਾ ਜਿਹੜੀ ਗਦਾਰ ਮਾਰ ਕੀਤੀ ਆ ਤੇ ਔਰ ਬੁਜ਼ਦਿਲੀ ਕਾਇਰਤਾ ਦੇ ਨਾਲ ਮਾਰਿਆ। ਬੈਠੇ ਬੰਦੇ ਨੂੰ ਪਿੱਛੇ ਤੋਂ ਗੋਲੀ ਮਾਰੀ ਗਈ ਆ ਉਹਨੂੰ। ਇਹ ਉਹ ਨਸ਼ੇੜੀ ਬੰਦੇ ਦਾ ਕੋਈ ਹੀਆ ਨਹੀਂ ਸੀ ਕਿ ਉਹਨੂੰ ਮਾਰ ਸਕਦਾ, ਕਿਉਂਕਿ 6 ਫੁੱਟ ਉੱਚਾ ਜਵਾਨ ਸੀ, ਗਲੋਂ ਫੜ ਕੇ ਘੁੱਟ ਦਿੰਦਾ ਉਹਨੂੰ ਉਹ ਨਸ਼ੇੜੀ ਨੂੰ। ਪਰ ਉਹਦੇ ਮਗਰ ਸਰਕਾਰ ਸੀ, ਸਰਕਾਰ ਨੇ ਇਹ ਮਰਵਾਇਆ। ਸਰਕਾਰ ਹਮੇਸ਼ਾ ਉਹ ਆਵਾਜ਼ਾਂ ਨੂੰ ਦਬਾਉਂਦੀ ਹੈ ਜਿਹੜੀਆਂ ਲੋਕ ਹਿੱਤਾਂ ਲਈ ਲੜਦੀਆਂ ਨੇ। ਦੀਪ ਸਿੱਧੂ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਚੱਲਿਆ। ਮਾਨ ਸਾਹਿਬ ਨੇ ਉਹਨੂੰ ਵੀ ਕਿਹਾ ਸੀ ਕਿ ਦੀਪ, ਥੋੜਾ ਰਾਤ ਹਨੇਰੇ ਸਵੇਰੇ ਤੂੰ ਦੇਖ ਕੇ ਜਾਣਾ, ਇਕੱਲੇ ਨੇ ਨਹੀਂ ਜਾਣਾ। ਪਰ ਉਹ ਮਾਨ ਸਾਹਿਬ ਦੀ ਉਹਨੇ ਗੱਲ ਨਾ ਮੰਨੀ, ਉਹ ਚਲਿਆ ਗਿਆ ਦਿੱਲੀ। ਉਹਦੇ ਨਾਲ ਉਹਨਾਂ ਨੇ ਐਕਸੀਡੈਂਟ ਦਾ ਰੂਪ ਦੇ ਕੇ ਉਹਨੂੰ ਮਾਰਿਆ ਗਿਆ। ਸਿੱਧੂ ਮੂਸੇਵਾਲੇ ਨੇ ਕਿਹਾ, "ਬਾਪੂ ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਤੇਰੇ ਕਾਗਜ਼ ਭਰਾਉਣ ਵਾਸਤੇ 22 ਵਿੱਚ ਮੈਂ ਆਉਂਗਾ ਆਪਣਾ ਪੂਰਾ ਤਾਮਜਾਮ ਕਰਕੇ।" ਔਰ ਦੂਸਰੇ ਤੀਸਰੇ ਦਿਨ ਹੀ ਉਹਦਾ ਗੈਂਗਸਟਰਾਂ ਦਾ ਰੂਪ ਦੇ ਕੇ ਉਸ ਨੂੰ ਮਰਵਾ ਦਿੱਤਾ ਜਾਂਦਾ ਹੈ। ਜਿਹੜਾ ਵੀ ਬੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਉਹਦੀ ਆਵਾਜ਼ ਨੂੰ ਜਿਹੜਾ ਬੁਲੰਦ ਕਰਦਾ ਹੈ, ਉਸ ਨੂੰ ਜਾਂ ਤਾਂ ਮਰਵਾਇਆ ਜਾ ਰਿਹਾ ਹੈ ਜਾਂ ਉਹਨੂੰ ਦਬਾਇਆ ਜਾ ਰਿਹਾ ਹੈ, ਜੇਲ੍ਹਾਂ 'ਚ ਸਿੱਟਿਆ ਜਾ ਰਿਹਾ ਹੈ।
ਉਹ ਤੁਹਾਡੇ ਵੱਲੋਂ ਕੀ ਅਗਲਾ ਐਕਸ਼ਨ ਰਹੂਗਾ ਜੀ?
ਅਸੀਂ ਪਰਿਵਾਰ ਦੇ ਨਾਲ ਆ, ਸੰਗਤਾਂ ਦੇ ਨਾਲ ਆ ਅਸੀਂ। ਉਹ ਇਹ ਜਿਹੜੀ ਆਵਾਜ਼ ਜਿਹੜੀ ਬੁਲੰਦ ਕਰਦਾ ਸੀ, ਇਹਨੂੰ ਜਿਹੜੀ ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਤਾਂ ਹਜ਼ਾਰਾਂ ਗੁਣਾ ਵੱਧ ਕੇ ਚੱਲੂਗੀ। ਉਹ ਜਿਹੜੇ ਪਿੱਛੇ ਸਿੱਧੂ ਮੂਸੇਵਾਲਾ ਮਰਵਾਤਾ, ਚਾਹੇ ਦੀਪ ਮਰਵਾਤਾ, ਉਹ ਪਹਿਲਾਂ ਇਕੱਲੇ ਇਕੱਲੇ ਸਟੇਜ ਤੇ ਬੋਲਦੇ ਸੀ, ਅੱਜ ਹਰੇਕ ਦੀ ਮੋਬਾਈਲ ਤੇ ਬੋਲ ਰਹੇ ਨੇ। ਇਸੇ ਤਰ੍ਹਾਂ ਸਰਪੰਚ ਕਲਕੱਤਾ ਸਾਡੇ ਦਿਲਾਂ ਵਿੱਚ ਵੱਸਦਾ ਹੈ। ਅਸੀਂ ਉਹਦੀ ਰੂਹ ਨੂੰ ਤੇ ਉਹਦੇ ਜਿਹੜੇ ਨਿਸ਼ਾਨੇ ਸੀ, ਉਹਨੂੰ ਮਿਟਣ ਨਹੀਂ ਦੇਵਾਂਗੇ, ਨਾਲ ਆ ਅਸੀਂ।